ਆਲੋ ਪਾਇਨਾ ਤੋਂ ਦੋਨੋਂ ਨੂੰ ਸਰਬਜੀਤ ਜੀ ਦੱਸਦਾ ਹਾਂ ਕਿ ਹਾਲ ਆ ਗਿਆ ਹਾਂ ਹਾਂ ਕਮਰੇ ਅੱਜ ਸਮੀ ਅੱਜ ਆ ਪਠਾਵਾ ਕੱਲ ਨੂੰ ਆ ਆ ਸ੍ਰੀ ਅਕਾਲ ਆ ਜੀ ਕਰੀਏ ਸ਼ੁਰੂ ਜੀ ओके सर खुला हुआ है खुला हुआ वहां पे दशमवी मई पहुंच रहा हूं एक बारी फिर तो दोबारा ਤੁਹਾਡਾ ਧੰਨਵਾਦ ਹੈ ਸਾਰਿਆਂ ਦਾ ਔਰ ਮੇਰੇ ਨਾਲ ਸਾਡੇ ਸੀਵਰੇਜ ਬੋਰਡ ਪੰਜਾਬ ਦੇ ਚੇਅਰਮੈਨ ਸਨੀ ਆਲੋਵਾਲੀਆ ਜੀ ਔਰ ਹਰਜਨ ਸਿੰਘ ਬਰਸ਼ਰ ਜੀ ਪੱਟੀ ਸਾਹਿਬ ਲਖਨਾ ਸਾਹਿਬ ਸਾਡੇ ਯੂਥ ਦੇ ਪੰਜਾਬ ਦੇ ਚੇਅਰਮੈਨ ਗੋਲਦੀ ਜੀ ਸਮੁੱਚੀ ਟੀਮ ਜਿਹੜੀ ਸਾਰੀ ਨਾਲ ਬੈਠੀ ਆ ਅੱਜ ਖੁਸ਼ੀ ਦੀ ਗੱਲ ਇਹ ਆ ਵੀ ਸ਼ਹਬਾਦ ਸਿੰਘ ਅਕਸਰ ਵਿਰੋਧੀ ਇਹ ਗੱਲ ਕਹਿੰਦੇ ਸੀ ਵੀ ਪਤਾ ਨਹੀਂ ਉਹ ਐਕਟਿਵ ਨਹੀਂ ਆ ਪਾਰਟੀ ਲਈ ਕੰਮ ਨਹੀਂ ਕਰ ਰਿਹਾ ਉਹ ਚਾਲ ਨਹੀਂ ਰਿਆ ਪਰ ਅੱਜ ਆਪ ਜੀ ਦੇ ਰੂਬਰੂ ਉਸ ਨੇ ਇੱਕ ਚੀਜ਼ ਸਾਬਤ ਕਰ ਦਿੱਤੀ ਹੈ ਅੱਜ अनेका ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਉਸ ਨੇ ਸ਼ਾਮਲ ਵੀ ਕਰਾਇਆ ਔਰ ਪਾਰਟੀ ਦੀ ਚੜ੍ਹਦੀ ਕਲਾ ਲਈ ਉਹ ਪਹਿਲਾਂ ਵੀ ਤਿਆਰ ਸੀ ਤੇ ਉਹ ਹੁਣ ਵੀ ਤਿਆਰ ਹੈ ਤੇ ਆਉਣ ਵਾਲੇ ਸਮੇਂ ਨੂੰ ਵੀ ਜਿਹੜਾ ਉਹ ਤਿਆਰ ਰਹੂਗਾ ਮੈਂ ਦਿਲ ਦੀ ਗਹਿਰਾਈ ਤੋਂ ਜਿੰਨੇ ਵੀ ਨੌਜਵਾਨ ਆਗੂ ਜਿਹੜੇ ਨੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਕਿਉਂਕਿ ਯੂਥ ਇਨਸਾਨ ਦੀ ਜਿਤਨਾ ਰੀੜ ਦੀ ਹੱਡੀ ਹੁੰਦੀ ਆ ਪਾਰਟੀਆਂ ਦੀ ਯੂਥ ਦੀ ਜਿਹੜੀ ਆ ਮੈਂ ਕਹਿ ਸਕਦਾ ਉਹ ਰੀੜ ਦੀ ਹੱਡੀ ਹੁੰਦੀ ਆ ਸਾਡਾ ਗੋਲਦੀ ਵੀਰ ਜਿਹਦੇ ਸਦਕੇ ਇਹ ਸਾਰਾ ਜਿਹੜਾ ਸਟਰਕਚਰ ਪੰਜਾਬ ਦਾ ਜਿਹੜਾ ਚੱਲ ਰਿਹਾ ਔਰ ਉਹਦੇ ਨਾਲ-ਨਾਲ ਮੈਂ ਸੁਖਰਾਜ ਜਿਹੜਾ ਰਾਤ ਦਿਨ ਮਿਹਨਤ ਕਰ ਰਿਹਾ ਉਹਦੀ ਮਿਹਨਤ ਨੂੰ ਬੂਰ ਪਿਆ ਉਹਦੇ ਨਾਲ ਹਰਮਨ ਜਿਹੜਾ ਉਹ ਵੀ ਇਹ ਸ਼ਬਾਜ ਦੇ ਖਾਸ ਮਿੱਤਰ ਸੀ ਔਰ ਇਹ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਅੱਜ ਉਹਨਾਂ ਦੇ ਨਾਲ ਮੈਂ ਕਹਿ ਸਕਦਾ ਉਹਨਾਂ ਦੇ ਕਹਿਣ ਕਰਕੇ ਸਾਰੀ ਟੀਮ ਜਿਹੜੀ ਹੈ ਸ਼ਬਾਸ਼ ਕਰਕੇ ਅੱਜ ਪਾਰਟੀ 'ਚ ਜੈਨ ਹੋਈ ਹੈ ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਸਾਰਿਆਂ ਦਾ ਜੀ ਆਇਆਂ ਆਖਦਾ ਹਾਂ ਔਰ ਇੱਕੋ ਬੇਨਤੀ ਕਰੂੰਗਾ ਇਹਨਾਂ ਨੂੰ ਵੀ ਤਗੜੇ ਹੋ ਕੇ ਆਮ ਆਦਮੀ ਪਾਰਟੀ ਲਈ ਇਮਾਨਦਾਰੀ ਨਾਲ ਕੰਮ ਕਰੀਏ ਕਿਉਂਕਿ ਮੈਂ ਵੀ ਜੇ ਮੈਂ ਆਪਣੀ ਗੱਲ ਵੀ ਕਰਾਂ ਤੇ ਮੈਂ ਇੱਕ ਮੀਟਿੰਗ ਅਟੈਂਡ ਕਰਨ ਗਿਆ ਸੀ ਆਮ ਆਦਮੀ ਪਾਰਟੀ ਦੀ ਮੈਨੂੰ ਸੋਚ ਵਧੀਆ ਲੱਗੀ ਉਸ ਸੋਚ ਦੇ ਨਾਲ ਚੱਲ ਕੇ ਮੈਂ ਕੰਮ ਕੀਤਾ ਔਰ ਕੰਮ ਨੂੰ ਦੇਖਦਿਆਂ ਹੋਇਆਂ ਕਦੀ ਵੀ ਆਪਣੀ ਹਾਈ ਕਮਾਂਡ ਤੋਂ ਕੋਈ ਡਿਮਾਂਡ ਨਹੀਂ ਕੀਤੀ ਪਾਰਟੀ ਨੇ ਮਿਹਨਤ ਸਦਕਾ ਜ਼ਿੰਮੇਵਾਰੀਆਂ ਤੇ ਜ਼ਿੰਮੇਵਾਰੀਆਂ ਪਾਰਟੀ ਦਿੰਦੀ ਗਈ ਔਰ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਕਿਉਂਕਿ ਤੁਹਾਡੀਆਂ ਉਮਰਾਂ ਨੇ ਤੁਸੀਂ ਮਿਹਨਤ ਕਰਨੀ ਹੈ ਜੋ ਪਾਰਟੀ ਦਾ ਡਿਸੀਜਨ ਹੋਊਗਾ ਉਸ ਡਿਸੀਜਨ ਦੇ ਉੱਤੇ ਜੋ ਪਾਰਟੀ ਦੀ ਦਿਸ਼ਾ ਨਿਰਦੇਸ਼ ਹੋਣਗੇ ਉਸ ਦਿਸ਼ਾ ਨਿਰਦੇਸ਼ ਉੱਤੇ ਆਮ ਆਦਮੀ ਪਾਰਟੀ ਲਈ ਕੰਮ ਕਰੋ ਤੁਹਾਨੂੰ ਕਿਸੇ ਤੋਂ ਵੀ ਕੁਝ ਮੰਗਣ ਦੀ ਲੋੜ ਨਹੀਂ ਪਾਰਟੀ ਤੁਹਾਡੇ ਕੰਮਾਂ ਨੂੰ ਵੇਖਦਿਆਂ ਹੋਇਆ ਤੁਹਾਨੂੰ ਆਪੇ ਜ਼ਿੰਮੇਵਾਰੀਆਂ ਦੋਗੀ ਹੁਣ ਮੈਂ ਬੇਨਤੀ ਕਰਦਾ ਸੰਨੀ ਆਲੂ ਵਾਲੀ ਜੀ ਨੂੰ ਵੀ ਉਹ ਵੀ ਆਪਣੇ ਵਿਚਾਰ ਜਿਹੜੇ ਨੇ ਜ਼ਰੂਰ ਪੇਸ਼ ਕਰਨ ਜੀ ਬਹੁਤ ਬਹੁਤ ਧੰਨਵਾਦ ਸ਼ੈਰੀ ਕਲਸੀ ਜੀ ਚਲੋ ਤੁਹਾਨੂੰ ਸਾਰਿਆਂ ਨੂੰ ਸ਼ਹਿਬਾਜ਼ ਨਾਲ ਤਾਂ ਡੇਲੀ ਗੱਲ ਹੁੰਦੀ ਸੀ ਤੇ ਕਹਿੰਦਾ ਕਿ ਜੀ ਯੂਥ ਕਾਫੀ ਤਰਨ ਤਰਨ ਦਾ ਵੀ ਜੁੜਨਾ ਚਾਹੁੰਦਾ ਹੈ ਆਮ ਆਦਮੀ ਪਾਰਟੀ ਨੂੰ ਤੇ ਪੈਨਾਂ ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਆ ਤੇ ਬਾਰ ਬਾਰ ਇੱਕ ਸਵਾਲ ਉੱਠਦਾ ਹੈ ਕਿ ਆਮ ਆਦਮੀ ਪਾਰਟੀ ਨਾਲ ਯੂਥ ਕਿਉਂ ਜੁੜਦਾ ਹੈ ਲੋਕੀ ਪੁੱਛਦੇ ਨੇ ਮੈਂ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਐਫ ਜੀ ਪਾਰਟੀ ਹੈ ਜਿਨੇ ਸਰਕਾਰ ਬਣਦੇ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੋਚ ਦਿੱਤੀ ਕਿ ਅਸੀਂ ਹਰ ਪਿੰਡ ਦੇ ਅੰਦਰ ਹਰ ਵਾਰਡ ਦੇ ਅੰਦਰ ਇੱਕ ਇੱਕ ਪਲੇਗ੍ਰਾਉਂਡ ਬਣਾਵਾਂਗੇ ਔਰ ਕੱਲਾ ਪਲੇਗ੍ਰਾਉਂਡ ਨਹੀਂ ਬਣਾਵਾਂਗੇ ਉਸ 'ਚ ਜਿਮ ਵੀ ਲਾਵਾਂਗੇ ਔਰ ਨਾਲ-ਨਾਲ ਇੱਕ ਸਪੋਰਟਸ ਦੀ ਕਿੱਟ ਵੀ ਦੇਵਾਂਗੇ ਔਰ ਮੈਂ ਸਮਝਦਾ ਕਿ ਯੂਥ ਜਿਹੜਾ ਹੈਗਾ ਕਿਸੇ ਵੀ ਦੇਸ਼ ਨੂੰ ਤਰੱਕੀ ਕਰਾਂ ਚ ਯੂਥ ਦਾ ਸਭ ਤੋਂ ਵੱਡਾ ਹੱਥ ਹੁੰਦਾ ਕਿਸੇ ਵੀ ਸਟੇਟ ਨੂੰ ਕਿਸੇ ਵੀ ਜਗ੍ਹਾ ਨੂੰ ਜੇ ਕੋਈ ਅੱਗੇ ਲੈ ਕੇ ਜਾ ਸਕਦਾ ਹੈ ਤੇ ਉਹ ਯੂਥ ਲੈ ਕੇ ਜਾ ਸਕਦਾ ਔਰ ਯੂਥ ਸਾਡਾ ਜਿਹੜਾ ਉਹਨੂੰ ਪੋਲਿਟਿਕਸ 'ਚ ਵੀ ਪਾਰਟਿਸਪੇਟ ਕਰਨਾ ਚਾਹੀਦਾ ਹੈ ਸ਼ਬਾਜ਼ ਜੀ ਨਾਲ ਗੱਲ ਹੁੰਦੀ ਸੀ ਵੀ ਕਦੇ ਵੀ ਸਾਨੂੰ ਤਰਨ ਤਰਨ ਚੋਂ ਕਦੇ ਯੂਥ ਦਾ ਕੋਈ ਪ੍ਰੋਗਰਾਮ ਹੁੰਦਾ ਸੀਗਾ ਚੰਡੀਗੜ੍ਹ ਵੀ ਹੁੰਦਾ ਸੀ ਤੇ ਸ਼ਬਾਜ਼ ਜੀ ਨੂੰ ਫੋਨ ਕਰੀਦਾ ਸੀ ਇਹ ਆਪਣੇ ਕਾਫਲੇ ਲੈ ਕੇ ਉੱਥੇ ਪਹੁੰਚਦੇ ਸੀ ਅੱਜ ਜਿਹਨਾਂ ਨੇ ਜਿਵੇਂ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਅੰਦਰ ਅੱਜ ਮੈਂ ਸਮਝਦਾ ਵੀ ਯੂਥ ਨੂੰ ਹੋਰ ਜੋੜਿਆ ਆਮ ਆਦਮੀ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਮੈਂ ਸ਼ਬਾਹਤ ਜੀ ਤੁਹਾਡਾ ਧੰਨਵਾਦ ਵੀ ਕਰਦਾ ਔਰ ਤੁਹਾਡੀ ਸਾਰੀ ਟੀਮ ਜਿਹੜੇ ਨਵੇਂ ਸਾਡੇ ਯੂਥ ਦੇ ਆਈਕੋਨ ਹੀ ਕਵਾਂਗੇ ਕਿਉਂਕਿ ਇੱਕ ਯੂਥ ਦਾ ਆਈਕਨ ਤੁਹਾਡੇ ਵਿੱਚ ਸ਼ਹਿਰੀ ਕਲਸੀ ਜੀ ਬੈਠੇ ਨੇ ਜਿਨ੍ਹਾਂ ਨੇ ਯੰਗ ਉਮਰ ਦੇ ਉੱਤੇ ਐਮਐਲਏ ਬਨੇ ਔਰ ਯੰਗ ਉਮਰ ਦੇ ਉੱਤੇ ਸਟੇਟ ਦੇ ਵਰਕਿੰਗ ਪ੍ਰਧਾਨ ਵੀ ਬਨੇ ਉਹ ਨਾਮ ਆਦੀ ਪਾਰਟੀ ਦੇ ਸਾਡੇ ਪ੍ਰਧਾਨ ਵੀ ਹੈਗੇ ਨੇ ਔਰ ਜਦ ਕੋਈ ਵੀ ਯੂਥ ਜੁੜਦਾ ਹੈ ਅਸੀਂ ਤਾਂ ਜਿੱਥੇ ਰੋਡ ਸ਼ੋ ਕਰਦੇ ਆ ਜਾਂ ਜਿੱਥੇ ਡੋਰ ਟੂ ਡੋਰ ਵੀ ਕਰਦੇ ਆ ਉੱਤੇ ਸਾਰੇ ਕਹਿੰਦੇ ਜੀ ਇਹਨਾਂ ਦੀ ਰੀਲ ਜ਼ਰੂਰ ਦੇਖੀ ਹੋਈ ਹੈ ਤੇ ਰੀਲਾਂ ਕਰਕੇ ਵੀ ਇਹ ਜਾਣੇ ਜਾਂਦੇ ਆ ਸਾਡੇ ਵਿੱਚ ਨੇ ਤੇ ਮੈਂ ਸਮਝਦਾ ਕਿ ਤੁਸੀਂ ਸਾਰੇ ਵੀ ਆਏ ਹੋ ਤੁਹਾਨੂੰ ਜੀ ਆਇਆਂ ਨੂੰ ਵੀ ਔਰ ਜਿਵੇਂ ਸ਼ੈਦਜੀ ਨੇ ਕਿਹਾ ਕਿ ਇੱਕ ਪਾਰਟੀ ਐਫਓਜੀ ਪਾਰਟੀ ਹੈ ਜਿੱਥੇ ਸਾਨੂੰ ਕਿਸੇ ਵੀ ਲੈਵਲ ਦੇ ਉੱਤੇ ਮੰਗਣ ਦੀ ਲੋੜ ਨਹੀਂ ਪੈਂਦੀ ਬੇਸ਼ੱਕ ਗੋਲਡੀ ਜੀ ਬੈਠੇ ਨੇ ਸਾਡੇ ਵੱਡੇ ਬਰਸੜ ਸਾਹਿਬ ਜਿਨ੍ਹਾਂ ਨੂੰ ਕਾਫੀ ਐਕਸਪੀਰੀਅੰਸ ਹੈਗਾ ਇਹਨਾਂ ਨੇ ਸਾਨੂੰ ਜਿਹੜੀ ਵੀ ਆਪਾਂ ਗੱਲਬਾਤ ਕਰਦੇ ਆ ਇਹ ਆਪਣੇ ਆਪ ਨਾਮਾਂ ਪ੍ਰਪੋਜ਼ ਵੀ ਕਰਦੇ ਨੇ ਔਰ ਅੱਗੇ ਵੱਡੇ ਵੱਡੇ ਅਹੁਦੇ ਸਰਕਾਰ ਦੇ ਅੰਦਰ ਵੀ ਔਰ ਦੂਜੇ ਪਾਸੇ ਸਰਕਾਰ ਤੋਂ ਇਲਾਵਾ ਪਾਰਟੀ ਦੇ ਸੰਗਠਨ ਦੇ ਅੰਦਰ ਵੀ ਤੁਹਾਨੂੰ ਮਿਲਣਗੇ ਵੀ ਔਰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਪਣੇ ਪਿੰਡਾਂ 'ਚ ਜਾ ਕੇ ਆਪਣੇ ਪਿੰਡਾਂ 'ਚ ਜਾ ਕੇ ਨਵੇਂ-ਨਵੇਂ ਜਿਹੜੇ ਪਲੇਗ੍ਰਾਉਂਡ ਬਣ ਰਹੇ ਨੇ ਨਵੇਂ-ਨਵੇਂ ਜਿਹੜੇ ਸਟੇਡੀਅਮ ਬਣ ਰਹੇ ਉਹਨਾਂ ਦਾ ਇਸਤੇਮਾਲ ਕਰੋ ਤੇ ਲੋਕੀ ਜਿਹੜੀ ਪੁਰਾਣੀ ਸਰਕਾਰਾਂ ਹੁੰਦੀ ਸੀ ਲੋਕਾਂ ਨੂੰ ਨਸ਼ਿਆਂ 'ਚ ਪਾਉਂਦੀ ਸੀ ਉਹ ਇਸ ਲਈ ਪਾਉਂਦੀ ਸੀ ਕਿ ਯੂਥ ਸੋਚਦਾ ਸੀ ਵੀ ਮੈਂ ਆਪਣੀ એનર્ਜੀ ਲਾਣੀ ਕਿੱਥੇ ਹੈ ਉਹਨਾਂ ਨੂੰ ਗੁੰਮਰਾਹ ਕਰਿਆ ਜਾਂਦਾ ਸੀ ਪਰ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇੱਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਹੈ ਕਿ ਲੋਕਾਂ ਨੂੰ ਨਸ਼ਿਆਂ ਕੱਢ ਕੇ ਪਲੇਗ੍ਰਾਉਂਡਾਂ 'ਚ ਲੈ ਕੇ ਆ ਰਹਿ ਖੇਡਾਂ ਵਤਨ ਪੰਜਾਬ ਦੀਆਂ ਤੁਸੀਂ ਦੇਖਿਆ ਹੋਏਗਾ ਉੱਥੇ ਜਦ ਬੱਚੇ ਜਾਂਦੇ ਨੇ ਉਹ ਕਹਿੰਦੇ ਜੀ ਸਾਨੂੰ ਪਤਾ ਨਹੀਂ ਸੀ ਵੀ ਇੰਨੇ ਵੱਡੇ ਵੱਡੇ ਸਟੇਡੀਅਮ ਸਾਡੇ ਪੰਜਾਬ 'ਚ ਵੀ ਹੈਗੇ ਨੇ ਬੇਸ਼ੱਕ ਜਲੰਧਰ ਦੀ ਗੱਲ ਕਰ ਲਓ ਬੇਸ਼ੱਕ ਅੰਮ੍ਰਿਤਸਰ ਦੀ ਗੱਲ ਕਰ ਲਓ ਹੁਣ ਉਹੀ ਸਟੇਡੀਅਮ ਤਰਨਤਾਰਨ ਦੇ ਅੰਦਰ ਉਹੀ ਸਟੇਡੀਅਮ ਤੁਹਾਡੇ ਪਿੰਡਾਂ ਦੇ ਅੰਦਰ ਵੀ ਤੁਹਾਨੂੰ ਮਿਲਣਗੇ ਤੁਹਾਨੂੰ ਜੀ ਆਇਆਂ ਨੂੰ ਵੀ ਆਖਦੇ ਆ ਤੁਹਾਡਾ ਧੰਨਵਾਦ ਵੀ ਕਰਦੇ ਆ ਔਰ ਸ਼ਬਾਜ਼ ਜੀ ਮੇਰੀ ਸ਼ੁਕਰ ਤੁਹਾਡ ਤੋਂ ਤਾਂ ਉਮੀਦਾਂ ਬਹੁਤ ਨੇ ਪਾਰਟੀ ਨੂੰ ਔਰ ਮੈਂ ਚਾਹਨਾ ਕਿ ਜਿਵੇਂ ਅੱਜ ਤੁਸੀਂ ਕਾਹੀ ਯੂਥ ਨਾ ਲਾਇਓ ਅੱਗੇ ਵੀ ਇਹਨੂੰ ਵਧਾਓ ਔਰ ਲੋਕਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ ਅੱਗੇ ਬਤਾਈਏ ਬੜੇ ਸੁਨਹਾਰ ਬਸ ਰਿਆ ਕਰ ਸੋ ਸ਼ਹਬਾਜ਼ ਦੇ ਨਾਲ ਉਹਨਾਂ ਦੀ ਜਿਹੜੀ ਸਾਰੀ ਅੱਜ ਟੀਮ ਨੇ ਜੁਆਇਨ ਕੀਤਾ ਤਜਿੰਦਰਪਾਲ ਸਿੰਘ ਮੱਲੀ ਜੁਗਰਾਜ ਸਿੰਘ ਜਸਕਰਨ ਸਿੰਘ ਹਰੂਪ ਸਿੰਘ ਗੁਰਪ੍ਰੀਤ ਸਿੰਘ ਨਿਸ਼ਾਨ ਸਿੰਘ ਬਾਦ ਸਿੰਘ ਜੋਬਨ ਸਿੰਘ ਸਿਮਰਤਪਾਲ ਸਿੰਘ ਜਸ਼ਨ ਔਰ ਰੋਬਨ ਕਿਰਪਨ ਸੋ ਇਹ ਸਾਰੀ ਟੀਮ ਜਿਹੜੀ ਆ ਆ ਜਾਮ ਆਦਮੀ ਪਾਰਟੀ ਦਾ